ਮਾਂ ਤਾਂ ਮਾਂ ਹੁੰਦੀ ਆ। ਰਾਤ ਮੀਂਹ ਦੇ ਵਿੱਚ ਜਦੋਂ ਬੱਚੇ ਭਿੱਜਦੇ ਸੀ, ਚੱਕ ਕੇ ਕੁਲਵਿੰਦਰ ਕਿੰਦੀ ਦੇ ਘਰੇ ਲੈ ਗਈ। ਰਾਤ ਉੱਥੇ ਕਟਾਈ ਤੇ ਹੁਣ ਦਿਨੇ ਸੋਚਿਆ ਵੀ ਇਹਨਾਂ ਦਾ ਘੋਰਨਾ ਤਿਆਰ ਕਰ ਦਈਏ। ਉਹ ਦੇਖ ਕੁੱਤੀ ਖੜ੍ਹੀ ਦੇਖ ਰਹੀ ਹੈ ਵੀ ਮੇਰੇ ਬੱਚਿਆਂ ਦੇ ਲਈ ਇਹ ਘੋਰਨਾ ਤਿਆਰ ਕਰ ਰਹੇ ਹੈਗੇ ਇੱਥੇ। ਤੇ ਆ ਦੇਖੋ, ਇਹ ਸਾਰੇ ਉੱਥੇ ਬੱਚਿਆਂ ਨੂੰ, ਇਹਨਾਂ ਨੂੰ ਵੀ ਪਤਾ ਵੀ ਆਪਾਂ ਇਨਸਾਨ ਦੇ ਘਰੇ ਲੈ ਜਾਈਏ ਤਾਂ ਮਨੁੱਖ ਸਾਡੇ ਬੱਚਿਆਂ ਨੂੰ ਬਚਾ ਸਕਦਾ ਗਾ। ਤੇ ਇੱਕ ਇੱਕ ਕਰਕੇ ਤੇ ਜੋ ਘਰੇ ਲੈ ਗਏ, ਇਹਨੇ ਦੇਖਿਆ ਵੀ ਚਾਰ ਬੱਚੇ ਹੈਗੇ। ਇਹਨਾਂ ਨੇ ਘਰੇ ਜਗ੍ਹਾ ਦੇ ਖੁੱਡਾ ਜਿਹਾ ਸੀਗਾ ਤੇ ਉਹਦੇ ਵਿੱਚ ਬੱਚਿਆਂ ਦੀ ਰਾਤ ਕਟਵਾ ਦਿੱਤੀ। ਤੇ ਹੁਣ ਦਿਨ ਚੜ੍ਹਦੇ ਹੀ ਆਪਾਂ ਦੇਖੋ ਪੂਰਾ ਪੱਲੀ ਵੀ ਲਿਆਂਦੀ ਹੈਗੀ, ਪੂਰਾ ਵਧੀਆ ਇਹਨਾਂ ਦਾ ਬਣਾ ਕੇ ਘੋਰਨਾ ਤੇ ਇਹਨਾਂ ਦੇ ਹੁਣ ਰਹਿਣ ਦਾ ਪ੍ਰਬੰਧ ਕਰ ਦਾਂਗੇ। ਉੱਚੀ ਜਗ੍ਹਾ ਦੇ ਉੱਤੇ ਬਣਾਇਆ ਵੀ ਤਾਂ ਕਿ ਜੇ ਜ਼ਿਆਦਾ ਮੀਂਹ ਵੀ ਆਉਂਦਾ ਗਾ ਤੇ ਇਹਨਾਂ ਦੇ ਘੋਰਨੇ ਦੇ ਵਿੱਚ ਕੋਈ ਪਾਣੀ ਨਾ ਪਵੇ, ਕਿਸੇ ਵੀ ਤਰੀਕੇ ਦਾ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਤੇ ਚਾਹੀਦਾ ਗਾ ਕਈ ਮਨੁੱਖਤਾ ਦਾ ਫਰਜ਼ ਬਣਦਾ ਗਾ ਇਹ ਸਾਰਾ ਜੀਵ ਜੰਤੂ ਦਰਖਤਾਂ ਦੇ ਵਿੱਚ ਇਹਦੇ ਆਪਾਂ ਪਰਾਲੀ ਧਰ ਦਿੱਤੀ ਥੋੜ੍ਹੀ ਜਿਹੀ, ਵੀ ਇਹਦੇ ਨਾਲ ਉਹਨਾਂ ਦੀ ਨਿੱਘ ਬਣੀ ਰਹੇ, ਨਹੀਂ ਠੰਡੀ ਹੁੰਦੀ। ਉੱਤੇ ਪਾ ਕੇ ਡੱਕਿਆਂ ਦੀ ਛੱਤ ਆ ਦੇਖ, ਡੱਕੇ ਧਰ ਕੇ ਉੱਤੇ ਪਰਾਲੀ ਪਾ ਕੇ ਵਾਹਵਾ ਸਾਰੀ। ਹੁਣ ਆਪਾਂ ਉੱਤੇ ਇਹਦੇ 'ਤੇ ਪੱਲੀ ਪਾ ਦਾਂਗੇ ਤਾਂ ਕਿ ਜੇ ਮੀਂਹ ਆਉਂਦਾ ਤੇ ਘੋਰਨਾ ਇਹਨਾਂ ਦਾ ਲੀਕ ਨਾ ਹੋਵੇ, ਪਾਣੀ ਨਾ ਅੰਦਰ ਜਾਵੇ। ਤੇ ਇਹਦੇ ਉੱਤੇ ਵੀ ਆਪਾਂ ਪੂਰੀ ਵਧੀਆ ਤਰੀਕੇ ਦੇ ਨਾਲ ਮਿੱਟੀ ਪਾਵਾਂਗੇ ਤੇ ਫੇਰ ਲਿਆ ਕੇ ਇੱਥੇ ਆਪਾਂ ਇਹਨਾਂ ਬੱਚਿਆਂ ਨੂੰ ਛੱਡ ਦੇਵਾਂਗੇ। ਆਹ ਦੇਖ, ਦੂਰੀ ਕਰਕੇ ਇਹਦੇ ਉੱਤੇ ਪੱਲੀ ਧਰਤੀ ਵੀ ਵਿੱਚ ਪਾਣੀ ਨਾ ਜਾਵੇ। ਵੈਸੇ ਠੰਡ 'ਚ ਬੱਚੇ ਬਚਦੇ ਥੋੜ੍ਹੀ ਹੁੰਦੇ ਹੈਗੇ, ਕਿਉਂ ਜਾਨਵਰ ਇਹਨਾਂ ਨੂੰ ਪਤਾ ਨਹੀਂ ਹੁੰਦਾ ਠੰਡ ਠਾਰੀ ਦਾ, ਤੇ ਇਹ ਤਾਂ ਚੰਗੇ ਭਲੇ ਬੰਦਿਆਂ ਨੂੰ ਲਪੇਟ ਦਿੰਦੀ ਹੈ। ਤੇ ਇਹਨਾਂ ਦਾ ਤਾਂ ਬਣਨਾ ਹੀ ਕੀ ਹੈਗਾ। ਹੁਣ ਇਹਦੇ ਉੱਤੇ ਆਪਾਂ ਮਿੱਟੀ ਪਾਵਾਂਗੇ, ਮਿੱਟੀ ਪਾ ਕੇ ਪੂਰੀ ਤਰ੍ਹਾਂ ਨਾਲ ਇਹਨੂੰ ਆਪਾਂ ਢੱਕ ਦਾਂਗੇ। ਚਲੋ ਥੋੜ੍ਹਾ ਬਹੁਤ ਆਪਾਂ ਵੀ ਹੱਥ ਲਾ ਦਈਏ, ਮੈਂ ਕਿਹਾ ਸੇਵਾ ਦੇ ਵਿੱਚ ਇਕੱਲਾ ਲੱਗਿਆ ਪਿਆ ਸੀ ਕੁਲਵਿੰਦਰ ਕਿੰਦੀ। ਇਹ ਛੱਤ ਦੇ ਉੱਤੇ ਆਪਾਂ ਇਹਦੇ ਉੱਤੇ ਮਿੱਟੀ ਪਾ ਕੇ, ਆਹ ਦੇਖੋ, ਪੂਰੀ ਤਰ੍ਹਾਂ ਨਾਲ ਆਪਾਂ ਪੱਲੀ ਢੱਕ ਕੇ, ਆਹ ਦੇਖ, ਬਿਲਕੁਲ ਹੁਣ ਤਿਆਰ ਆ। ਸਾਈਡਾਂ 'ਤੇ ਮਿੱਟੀ ਪਾ ਦਈਏ ਵੀ ਤਾਂ ਕਿ ਪਾਣੀ ਇਹਦੇ ਅੰਦਰ ਕਿਸੇ ਵੀ ਤਰੀਕੇ ਨਾਲ ਕੁਛ ਆ ਨਾ ਸਕੇ। ਹੁਣ ਲੱਗੀ ਆਂਗੇ, ਸੋਚਿਆ ਵੀ 10 ਮਿੰਟ ਵੱਧ ਲੱਗ ਜਾਣਗੇ, ਵਧੀਆ ਤਿਆਰ ਕਰ ਦਈਏ। ਆਹ ਦੇਖ, ਪੂਰਾ ਉੱਚਾ ਜਗ੍ਹਾ ਕਰਕੇ। ਅਵਾਰਾ ਕੁੱਤੇ ਇੱਥੇ ਆਮ ਹੀ ਰਹਿੰਦੇ ਆ ਵਿਚਾਰੇ, ਬਹੁਤ ਜ਼ਿਆਦਾ ਕੁੱਤੇ ਆਗੇ। ਰਾਤ ਨੂੰ ਚੂੰ ਚੂੰ ਚਾਂ ਚਾਂ ਕਰਕੇ ਕਰਦੇ ਤਾਂ ਤੰਗ ਹੀ ਹੈਗੇ, ਪਰ ਬੱਚੇ ਤਾਂ ਬੱਚੇ ਹੀ ਹੁੰਦੇ, ਚਾਹੇ ਇਨਸਾਨ ਦੇ ਹੋਣ। ਆਹ ਚੱਕ ਲਿਆਂਦੇ ਬੱਚੇ, ਦੋ ਆਹ ਸੀਗੇ। ਤੇ ਕੁੱਤੀ ਕਿੱਧਰ ਗਈ? ਇੱਥੇ ਫਿਰਦੀ ਸੀ ਇਹਨਾਂ ਦੀ ਮਾਂ ਵੀ ਬੱਚਿਆਂ ਦੀ। ਤੇ ਆਹ ਲਿਆ ਕੇ ਛੱਡ ਤੇ।
ਅੱਧੇ ਤਾਂ ਕਹਿੰਦੇ ਸੀ ਐਂ ਤੁਸੀਂ ਖੁੱਡਾ ਪਾਤਾ, ਇਹਦੇ ਵਿੱਚ ਤਾਂ ਵੀ ਆਉਣੀ ਨਹੀਂ ਗੀ ਕੁੱਤੀ। ਪਰ ਕੁੱਤੀ ਨੂੰ ਵੀ ਪਤਾ ਲੱਗ ਗਿਆ ਵੀ ਮੇਰੇ ਬੱਚਿਆਂ ਦੇ ਲਈ ਇਹਨਾਂ ਨੇ ਬਣਾਇਆ ਹੈਗਾ, ਉਹ ਵੀ ਆ ਜਾਂਦੀ ਇਹਦੇ ਵਿੱਚ। ਇਹ ਆ ਬਹਿ ਗਏ ਟੌਰ ਦੇ ਨਾਲ, ਅੰਦਰ ਪਰਾਲੀ ਪਾਤੀ ਇਹਨਾਂ ਦੀ, ਵਧੀਆ ਨਿੱਘ ਬਣੀ ਰਹੇ। ਵੈਸੇ ਜਾਨਵਰਾਂ ਨੂੰ ਨਿੱਘ ਤਾਂ ਇਹਨਾਂ ਦੀ ਬਣੀ ਜਾਂਦੀ ਹੁੰਦੀ ਹੈਗੀ, ਕਿਉਂ ਗਿਣਤੀ 'ਚ ਕਾਫੀ ਹੋ ਜਾਂਦੇ ਆ ਨਾ। ਆ ਇਹਨਾਂ ਦਾ ਉੱਥੇ ਖੜ੍ਹਾ ਸੀ ਪੱਲੜ ਜਿਹਾ ਵੀ ਪਰੇ ਸੱਟ ਦਈਏ ਬੈਠਣ ਬੁੱਠਣ ਨੂੰ, ਉੱਚੇ ਥਾਂ ਧਰਤਾ ਇਹਨੂੰ ਵੀ, ਜੇ ਬਾਹਰ ਨਿਕਲਣਗੇ ਤਾਂ ਇਹਨਾਂ ਦੇ ਉੱਤੇ ਬਹਿ ਜਾਣਗੇ। ਤੇ ਆਹ ਆ ਗਈ ਇਹਨਾਂ ਦੀ ਸ਼ਿਕਾਰੀਆਂ ਦੀ ਮਾਂ, ਆ ਕੇ ਖੁੱਡੇ 'ਚ ਵੜ ਗਈ, ਉਹ ਬੈਠੀ ਹੈਗੀ। ਮਤਲਬ ਖੁੱਡੇ ਤੋਂ ਡਰਦੀ ਆ ਵੀ ਕਿੱਧਰ ਇਹਨਾਂ ਨੇ ਲਿਜਾ ਕੇ ਉਹ ਕਰਤਾ, ਇਹ ਜਾਊਗੀ ਕਿ ਆਊਗੀ। ਉਹ ਹੋ ਗਈ ਦੇਖੋ ਆਪਦੇ ਬੱਚਿਆਂ ਦੇ ਕੋਲੇ। ਤੇ ਆਹ ਬਣ ਗਿਆ ਇਹਨਾਂ ਦਾ ਘਰ। ਕਿਵੇਂ ਲੱਗੀ ਵੀਡੀਓ ਜ਼ਰੂਰ ਦੱਸਿਓ। ਵੀਡੀਓ ਨਾ ਇਹਨਾਂ ਦਾ ਘਰ ਕਿਵੇਂ ਲੱਗਿਆ ਬੱਚਿਆਂ ਦਾ। ਤੜਕੇ ਨੇ ਮੈਨੂੰ ਫੋਨ ਕਰਕੇ ਕੁਲਵਿੰਦਰ ਨੇ ਸੱਦਿਆ, ਕਹਿੰਦਾ ਕਹੀ ਲੈ ਕੇ ਆਏ ਆਵੇਗੀ। ਆ ਬੈਠੀ ਆ ਟੌਰ ਦੇ ਨਾਲ। ਚਲੋ ਭਾਈ।